ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਫਿਰ ਨਵੇਂ ਸਿਰਿਓਂ ਕੱਦੂ ਤੇ ਆਪਾਂ ਲਾਉਣ ਲੱਗੇ ਹਾਂ ਦਰਿਆ 'ਚ ਪਾਣੀ। ਇੱਧਰ ਝੋਨੇ 'ਚ ਪੈ ਗਿਆ, ਬੱਤੀ ਆ ਗਈ ਟਾਈਮ ਨਾਲ ਅੱਠ ਵਜੇ, ਸੱਤ ਅੱਠ ਵਜੇ ਅੱਜ ਬੱਤੀ ਆ ਗਈ। ਪਤਾ ਨਹੀਂ ਕੀ ਚੱਕਰ ਹੈ, ਬਾਰਾਂ ਵਜੇ ਚੱਲਣੀ ਸੀ ਬੱਤੀ ਆਪਣੇ। ਇੱਧਰ ਫੇਰ ਆ ਮੋਟਰ ਚਲਾਈ, ਇੱਕ ਇੱਧਰੋਂ ਚਲਾਈ ਫੇਰ ਅੱਜ, ਇੱਕ ਉਹ ਉੱਧਰੋਂ ਚਲਾਈ ਮੋਟਰ ਬਾਹਰੋਂ, ਫੇਰ ਅੱਜ ਤਿੰਨ ਮੋਟਰਾਂ ਚਲਾਈਆਂ ਤੇ ਆਪਣੀਆਂ ਵੀ ਨਾਲ ਦੋ ਆਪਣੀਆਂ ਇੱਥੇ। ਤੇ ਪਾਣੀ ਝੋਨੇ 'ਚ ਆਪਾਂ ਬਾਹਰ ਦੀਆਂ ਮੋਟਰਾਂ ਨੂੰ ਮਾਰੀ ਜਾਂਦੇ ਆ ਤੇ ਆਪਣੇ ਗਾਂ ਕੱਦੂ ਕਰੀ ਜਾਂਦੇ ਆ। ਬਸ ਅੱਜ ਆਪਣਾ ਲ- ਇੱਥੇ ਮੇਰੇ ਹਿਸਾਬ ਨਾਲ ਇੱਕੋ ਹੱਥ ਦੋ ਕਿੱਲੇ ਰਹਿ ਗਏ ਕੱਦੂ ਕਰਨ ਵਾਲਾ, ਤੇ ਤੇ ਜਾਂ ਮੱਕੀ ਵਾਲਾ ਰਹਿ ਗਿਆ ਤੇ ਜਾਂ ਕਿੱਲਾ ਵਾਲਾ ਰਹਿ ਗਿਆ ਆਪਣਾ ਪਨੀਰੀ ਵਾਲਾ। ਦੋ ਕਿੱਲੇ ਮੱਕੀ ਵਾਲਾ ਰਹਿ ਨਾ ਆਪਣਾ ਇੱਥੇ ਤੇ ਇੱਕ ਕਿੱਲਾ ਪਨੀਰੀ ਦਾ, ਤਿੰਨ ਕਿੱਲੇ ਇੱਥੇ ਬਾਅਦ 'ਚ ਲੱਗਣਾ ਮਹੀਨੇ ਕੁ ਤੱਕ। ਤੇ ਬਾਅਦ 'ਚ ਹੁਣ ਡੱਗੀ ਕਰਨਾ ਸ਼ੁਰੂ, ਉੱਥੇ ਕਰਦੇ ਹਾਂ ਸ਼ੁਰੂ। ਇੱਥੇ ਅੱਜ ਸ਼ਾਇਦ ਖਾਦ ਖੂਦ ਪਵਾਈਏ ਬੰਦਿਆਂ ਨੂੰ। ਤੇ ਮੱਕੀ ਸੋਹਣੀ ਆ ਆਪਣੀ। ਨਹੀਂ ਮੱਕੀ ਹੈ ਪੂਰੀ ਸੋਹਣੀ। ਅੱਜ ਫਿਰ ਆਪਾਂ ਮੱਕੀ ਦੇ ਕੁਝ ਪਾਣੀ ਮੱਕੀ ਨੂੰ ਹੀ ਲਾਉਣਾ, ਮੱਕੀ ਨੂੰ ਪਰ ਸਵੇਰ ਤੋਂ ਸ਼ੁਰੂ ਕਰਦੇ ਆ। ਕੱਲ੍ਹ ਲਾਇਆ ਸੀ ਦੋ ਕੁ ਘੰਟਾ ਕੁ ਲਾਇਆ, ਇਹਦੇ ਹਨੇਰੀ ਬੱਤੀ ਉਹ ਹਨੇਰੀ ਆ ਗਈ। ਫਿਰ ਹੁਣ ਇਹ ਵੀ ਮੱਕੀ ਨੂੰ ਲਾਇਆ ਹੀ ਕਰਾਂਨਾ ਹੁਣ, ਤੇ ਸ਼ਾਇਦ ਅੱਜ ਲਾ ਹੀ ਦਈਏ ਮੱਕੀ ਨੂੰ। ਬਾਹਰੋਂ ਇੱਕ ਮੋਟਰ ਚਲਾਈ ਜਿਹੜੀ ਉਹਦਾ ਦੇਖੋ ਹੁਣ ਬੱਤੀ ਕਿੰਨੇ ਵਜੇ ਆਉਣੀ। ਬੱਤੀ ਆਈ ਮੈਂ ਸੱਤ ਖਰੇ ਅੱਠ ਵਜੇ ਆਈ ਬੱਤੀ। ਮੱਕੀ ਇਹ ਸ਼ਾਨਦਾਰ ਹੈ ਹੈਂ ਪੂਰਾ। ਆ ਸਾਈਡਾਂ ਦੇ ਆ ਮਾੜੀ ਮੋਟੀ ਜਿਹੀ ਨਿੱਕੀ, ਬਾਕੀ ਦਾ ਵਿੱਚ ਹੈ ਪੂਰੀ ਵੱਡੀ ਮੱਕੀ ਆ। ਫਿਰ ਇਹ ਦੁੰਬੇ ਦੁੰਬੇ ਜਿਹੇ ਨਹੀਂ ਨਿਕਲੇ ਇਹਨੂੰ। ਮੱਕੀ ਚੱਲੀ ਜਾਂਦੀਆਂ ਰਾਣੀਆਂ, ਕਰਦੇ ਆ ਕੱਦੂ ਅੱਗੇ। ਇੱਧਰ ਆਪਾਂ ਝੋਨਾ ਹੀ ਡਬਾਤਾ ਹੈ, ਪਾਣੀ ਲਾਤਾ ਸੀ ਜ਼ਿਆਦਾ, ਇਹ 'ਚ ਥੋੜ੍ਹਾ ਜਿਹਾ ਪਾਣੀ ਘੱਟ ਕਰੀਏ। ਆ ਵੇਖੋ ਝੋਨਾ ਹੀ ਡਬਾਤਾ ਪੂਰਾ, ਕਾਹਦਾ ਲਾਤਾ ਚੇਤਾ ਭੁੱਲ ਗਿਆ ਬੰਦ ਕਰਨ ਵਾਲਾ। ਆਹ ਵੇਖੋ ਉੱਤੋਂ ਦੀ ਹੁੰਦਾ, ਇਹਦੇ ਵਿੱਚ ਕੀ ਦਿੱਤਾ ਏ? ਸੱਚ ਕੱਲ੍ਹ ਦੀਆਂ ਇੱਟਾਂ ਦਿੱਤੀਆਂ ਤਾਂ ਹੀ ਇਹ ਝੋਨਾ ਡੁੱਬਾ ਹੋਇਆ। ਇੱਟਾਂ ਦਿੱਤੀਆਂ ਸੀ ਕੱਲ੍ਹ ਫਸਾਈਆਂ ਸੀ ਦੋ ਵੀ ਉੱਧਰ ਨੂੰ ਪਾਣੀ ਜਾਵੇ।
ਕੱਦੂ ਇਹ ਕੱਲ ਵਾਲਾ ਕੀਤਾ ਸੀ ਜਿਹੜਾ, ਉਹਦੇ ਲੱਗ ਗਿਆ ਝੋਨਾ। ਹੁਣ ਪਨੀਰੀ ਪੁੱਟਣ ਦੇ, ਉਹਦੇ ਮਾਰੇ ਮਾਰੇ ਲਾਈ ਜਾਂਦੇ ਤੇ ਵੀਰ ਕਰੀ ਆ। ਇਹ ਇੱਥੇ ਲਾਸਟ ਰਹਿ ਗਿਆ, ਬਾਕੀ ਆਪਣਾ ਇਹਨੂੰ ਖਲੋ ਕੇ ਕਰਾਂਗੇ। ਹੁਣ ਡਗੀ ਜਾਵਾਂਗੇ, ਇੱਕ ਅੱਧੇ ਦਿਨ ਚ ਉੱਥੇ ਕਰਾਂਗੇ ਕੱਦੂ। ਇੱਥੇ ਆ ਬਸ ਦੋਵਾਂ ਕਿੱਲਿਆਂ ਦੀ ਲਾਸਟ ਪੱਟੀ ਆ, ਬਾਕੀ ਡਗੀ ਕਰਾਂਗੇ ਹੁਣ। ਤੇ ਇੱਥੇ ਕੋਈ ਮੱਕੀ ਵਾਲਾ ਰਹਿ ਗਿਆ, ਕੋਈ ਪਨੀਰੀ ਵਾਲਾ ਰਹਿ ਗਿਆ, ਕੋਈ ਪੱਟਿਆਂ ਵਾਲਾ ਰਹਿ ਗਿਆ। ਹੁਣ ਖਲੋ ਕੇ ਕਰਾਂਗੇ। ਇੱਧਰ ਚੈੱਕ ਕਰੋ ਝੋਨਾ। ਆਏ ਖਾਦ ਅੰਦਰ ਆਇਆ ਹੈ ਗੋਪੀ ਹੁਣੀ। ਗੋਪੀ ਖਾਦ, ਗੋਪੀ ਓ ਗੋਪੀ ਖਾਦ। ਆਏ ਹਾਏ, ਕਿਆ ਬਾਤਾਂ ਗੋਪੀ ਹੁਣਾਂ ਦੀਆਂ। ਵੱਟ ਕੱਢੀ ਜਾਂਦੇ ਮੁੰਡੇ ਵੱਟ। ਇਧਰ ਗੋਪੀ ਹੁਣੀ ਛਾਏ ਪਏ ਪੂਰੇ। ਗੋਪੀ ਵੀਹ ਬੋਰੀਆਂ ਸਾਰੀਆਂ ਝੁੰਗੇ 'ਚ। ਹਾਂ ਸਾਈ, ਕਿੰਨੀ ਕੁ ਲੱਦ ਕੇ ਲਿਆਏ ਖਾਦ?
ਸੌ ਕੁ ਬੋਰੀਆਂ ਹੀ।
ਸੌ ਕੁ ਬੋਰੀ ਲੱਦ ਕੇ ਲਿਆਏ ਯੂਰੀਆ ਦੀ। ਟਰਾਲਾ ਹੁਣ ਇਦਾਂ ਹੀ ਅੰਦਰ ਲਾ ਦਾਂਗੇ ਇਹਨੂੰ। ਤੇ ਅੱਜ ਦੀ ਵੀਡੀਓ ਇੰਨੀ ਬਸ। ਕੱਦੂ ਕਰਤੇ ਆਪਾਂ ਲਾਸਟ,
ਹੂੰ।
ਲਾਤਾ ਮਹਿੰਦਰਾ ਲਿਆ ਕੇ। ਹੋਰ ਫਿਰ?
ਵਧੀਆ, ਬਾਕੀ ਹੁਣ ਡਗੀ ਕਰਾਂਗੇ।
ਕਦੋਂ?
ਮੈਂ ਬਈ ਕੱਲ ਕਰ ਦੇਣਾ ਸ਼ੁਰੂ।
ਡਗੀ? ਚਲੋ ਹੁਣ ਡਗੀ ਕਰਾਂਗੇ ਇੱਕ ਅੱਧੇ ਦਿਨ ਤੱਕ। ਸਹੀ ਚੱਲੇ ਆ ਭਾਊ ਹੁਣੀ ਆਪਣੇ ਘਰਾਂ ਨੂੰ। ਚੱਲੇ ਜੇ? ਚੱਲੇ ਵੀਰੇ।